ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ ਵੀ ਝੋਨੇ ਦੀ ਤਰੀਕ ਬਾਰੇ, ਵੀ ਕੀ ਤਰੀਕ ਹੈ ਝੋਨੇ ਦੀ ਜਾਂ ਕਦੋਂ ਤੋਂ ਝੋਨਾ ਲੱਗਣਾ ਸ਼ੁਰੂ ਹੋਊਗਾ ਆਪਣੇ। ਜਿਵੇਂ ਹੁਣ ਵੀ ਮਈ ਦਾ ਮਹੀਨਾ ਚੱਲ ਪਿਆ, ਛੇ ਸੱਤ ਮਈ ਹੋ ਗਈ ਅਤੇ ਪਨੀਰੀਆਂ ਬੀਜਣ ਦਾ ਕੰਮ ਨੇੜੇ ਆ ਗਿਆ ਅਤੇ ਕੋਈ ਸਮਝ ਨਹੀਂ ਲੱਗਦੀ ਵੀ ਆਪਾਂ ਕਦੋਂ ਪਨੀਰੀ ਬੀਜੀਏ ਅਤੇ ਕਦੋਂ ਝੋਨਾ ਲੱਗੂਗਾ, ਵੀ ਅਜੇ ਗੌਰਮੈਂਟ ਨੇ ਕੋਈ ਤਰੀਕ ਨਹੀਂ ਦੱਸੀ। ਅਤੇ ਇਹਦੇ ਬਾਰੇ ਅੱਜ ਆਪਾਂ ਕਰਦੇ ਹਾਂ ਗੱਲਬਾਤ। ਜਿਹੜੇ ਭਰਾ ਆਪਣੇ ਚੈਨਲ 'ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਬਾਈ ਜੀ, ਜਿਵੇਂ ਆਪਾਂ ਹੁਣ ਕਣਕ ਤੋਂ ਬਾਅਦ ਝੋਨਾ, ਅਤੇ ਝੋਨਾ ਲਾਉਣ ਦੀ ਹੁਣ ਕਰਨੀ ਹੈ ਤਿਆਰੀ, ਕਿਉਂਕਿ ਸਾਰਿਆਂ ਤੋਂ ਪਹਿਲਾਂ ਆਪਣਾ ਕੰਮ ਹੁੰਦਾ ਜਦੋਂ ਕਣਕ ਵੱਢੀ ਜਾਂਦੀ ਹੈ, ਤੂੜੀ ਤੰਦ ਆਪਾਂ ਸਾਂਭ ਲੈਂਦੇ, ਉਸ ਤੋਂ ਬਾਅਦ ਆਪਾਂ ਪਨੀਰੀ ਬੀਜਣੀ ਹੁੰਦੀ ਹੈ। ਪਨੀਰੀ ਦਾ ਹਿਸਾਬ ਕਿਤਾਬ ਇਹ ਹੁੰਦਾ ਵੀ ਜੇ ਗੌਰਮੈਂਟ ਕੋਈ ਤਰੀਕ ਦੱਸੇ, ਕੋਈ ਬੰਨੇ, ਤਾਂ ਫਿਰ ਆਪਾਂ ਨੂੰ ਉਸ ਹਿਸਾਬ ਨਾਲ ਆਪਾਂ ਪਨੀਰੀ ਬੀਜਣੀ ਹੁੰਦੀ ਹੈ। ਅਤੇ ਹੁਣ ਆਪਾਂ ਸੱਤ ਸੌ ਪੰਜੀ 'ਚ ਪਏ ਹਾਂ ਵੀ ਪਨੀਰੀ ਕਦੋਂ ਬੀਜੀਏ ਅਤੇ ਆਪਾਂ ਕਦੋਂ ਝੋਨਾ ਲਾਉਣ ਨੂੰ ਗੌਰਮੈਂਟ ਤਰੀਕ ਬੰਨ੍ਹਦੀ ਹੈ, ਕਿਹੜੀ ਤਰੀਕ ਬੰਨ੍ਹਦੀ ਹੈ, ਅਤੇ ਉਸ ਹਿਸਾਬ ਨਾਲ ਫਿਰ ਆਪਾਂ ਪਨੀਰੀ ਬੀਜੀਏ। ਵੇਖੋ ਵੀ ਆਪਣਾ ਹੁਣ ਲਾਈਟ ਤਾਂ ਹੁਣ ਆਈ ਜਾਂਦੀ ਹੈ ਪਨੀਰੀਆਂ ਬੀਜਣ ਵਾਸਤੇ ਜਾਂ ਕਿਵੇਂ ਵੀ ਕਰ ਲਓ, ਮੱਕੀਆਂ ਨੂੰ ਪਾਣੀ ਲਾਉਣ ਵਾਸਤੇ ਜਾਂ ਕਿਸੇ ਹੋਰ ਫਸਲ ਵਾਸਤੇ। ਅਤੇ ਬਾਕੀ ਝੋਨੇ ਦੀ ਤਰੀਕ ਦਾ ਹਿਸਾਬ ਬਈ ਇਹ ਹੈ, ਜੇ ਆਪਾਂ ਹੁਣ ਝੋਨਿਆਂ ਦੇ ਹਿਸਾਬ ਨਾਲ ਹੈ ਕਿਹੜੀ ਵਰਾਇਟੀ ਆਪਾਂ ਲਾਉਣੀ ਹੈ, ਕਿਉਂਕਿ ਗੌਰਮੈਂਟ ਪੰਦਰਾਂ ਜੂਨ ਤੋਂ ਲੈ ਕੇ ਸ਼ੁਰੂ ਕਰ ਸਕਦੀ ਹੈ ਤਰੀਕ ਹੈ ਜਿਹੜੀ। ਜਿਵੇਂ ਆਪਾਂ ਮੰਨ ਕੇ ਚੱਲੋ ਪੰਦਰਾਂ ਜੂਨ ਤੋਂ, ਹੋ ਸਕਦਾ ਦਸ ਜੂਨ ਤੋਂ ਵੀ ਕਰਦੇ, ਅਤੇ ਆਪਾਂ ਪੰਦਰਾਂ ਜੂਨ ਤੋਂ ਮੰਨ ਕੇ ਚੱਲੋ, ਕਿਉਂਕਿ ਜਦੋਂ ਪੰਦਰਾਂ ਜੂਨ ਤੋਂ ਬਾਅਦ ਆਪਾਂ ਜਿਹੜਾ ਝੋਨਾ ਲਾਉਂਦੇ ਹਾਂ, ਕੋਈ ਵੀ ਹੈ ਲੰਮੇ ਟਾਈਮ ਵਾਲਾ ਆਪਾਂ ਪਹਿਲਾਂ ਲਾਉਂਦੇ ਹਾਂ ਅਤੇ ਜਿਹੜੇ ਛੋਟੇ ਟਾਈਮ ਵਾਲੇ ਆ ਉਹ ਤਾਂ ਜੁਲਾਈ 'ਚ ਜਾ ਕੇ ਲੱਗਦੇ ਆ। ਹੁਣ ਜੇ ਆਪਾਂ ਤਰੀਕ ਦੀ ਗੱਲ ਕਰੀਏ ਅਤੇ ਜੇ ਆਪਾਂ ਪੰਦਰਾਂ ਜੂਨ ਤੋਂ ਝੋਨਾ ਲਾਉਣ ਨੂੰ ਮੰਨ ਕੇ ਚੱਲਦੇ ਹਾਂ ਬਈ, ਜਿਹੜੀ ਲੰਮੇ ਟਾਈਮ ਵਾਲੀਆਂ ਵਰਾਇਟੀਆਂ ਮੰਨ ਕੇ ਚੱਲੋ ਮਹੀਨੇ ਕੁ ਦੀ ਪਨੀਰੀ ਲੱਗ ਜਾਂਦੀ ਆ। ਵੈਸੇ ਤਾਂ ਪਨੀਰੀ ਕੋਈ ਵੀ ਆ, ਕਿਸੇ ਵੀ ਝੋਨੇ ਦੀ ਆ, ਜਿੰਨੀ ਲਵੀ ਲੱਗੂਗੀ, ਛੋਟੀ ਉਮਰ ਦੀ ਲੱਗੂਗੀ, ਪਨੀਰੀ ਤਿਆਰ ਹੋਵੇ, ਉਨਾ ਹੀ ਝਾੜ 'ਚ ਵਧੀਆ ਰਹਿੰਦਾ ਝੋਨਾ, ਕਿਉਂਕਿ ਲਵੀ ਪਨੀਰੀ ਫੋਟ ਜ਼ਿਆਦਾ ਕਰਦੀ ਹੈ ਅਤੇ ਝਾੜ 'ਤੇ ਅਸਰ ਪਾਉਂਦੀ ਹੈ। ਅਤੇ ਇਸ ਕਰਕੇ ਵੀ ਹੁਣ ਜੇ ਆਪਾਂ ਪੰਦਰਾਂ ਜੂਨ ਤੋਂ ਮੰਨ ਕੇ ਚੱਲੀਏ ਅਤੇ ਉਸ ਹਿਸਾਬ ਨਾਲ ਆਪਾਂ ਪਨੀਰੀਆਂ ਬੀਜੀਏ, ਅਤੇ ਜੇ ਆਪਾਂ ਮਹੀਨੇ ਦੀ ਪਨੀਰੀ ਲਾਉਣੀ ਹੈ ਤਾਂ ਆਪਾਂ ਜਿਵੇਂ ਪੰਦਰਾਂ ਮਈ, ਅਤੇ ਜੇ ਆਪਾਂ ਵੀਹ ਜੂਨ ਨੂੰ ਲਾਉਣਾ ਤਾਂ ਵੀਹ ਮਈ, ਅਤੇ ਉਸ ਹਿਸਾਬ ਨਾਲ ਆਪਾਂ ਹੁਣ ਜਿਵੇਂ ਥੋੜ੍ਹੇ ਟਾਈਮ ਵਾਲੀਆਂ ਵਰਾਇਟੀਆਂ ਜਦੋਂ ਨੂੰ ਲੱਗਣੀਆਂ, ਉਦੋਂ ਨੂੰ ਬਈ ਤਰੀਕ ਦਾ ਪਤਾ ਲੱਗ ਜੂਗਾ ਝੋਨੇ ਦੀ ਕਿਹੜੀ ਤਰੀਕ ਦਿੰਦੀ ਹੈ ਗੌਰਮੈਂਟ, ਅਤੇ ਉਹਦਾ ਤਾਂ ਉਸ ਹਿਸਾਬ ਨਾਲ ਫਿਰ ਆਪਣਾ ਕੰਮ ਚੱਲ ਜੂਗਾ, ਆਪਾਂ ਬੀਜ ਲਾਂਗੇ ਪਨੀਰੀ। ਅਤੇ ਹੁਣ ਲੰਮੀਆਂ ਵਰਾਇਟੀਆਂ, ਲੰਮੇ ਟਾਈਮ ਵਾਲੀਆਂ ਵਰਾਇਟੀਆਂ ਦੀ ਥੋੜ੍ਹੀ ਸੱਸੋ ਪੰਜੀ 'ਚ ਆ ਕੰਮ ਵੀ ਕਿਵੇਂ ਆਪਾਂ ਪਨੀਰੀ ਬੀਜੀਏ ਅਤੇ ਕਦੋਂ ਇਹ ਲਾਵਾਂਗੇ। ਇਹ ਐਂ ਆ ਨਾ, ਗੌਰਮੈਂਟ ਦਾ ਕੀ ਪਤਾ ਕਦੋਂ ਤਰੀਕ ਦੇਵੇ। ਆਪਾਂ ਆਪਣੀ ਤਿਆਰੀ ਕਰੋ, ਮੰਨ ਕੇ ਚੱਲੋ ਪੰਦਰਾਂ ਜੂਨ ਨੂੰ ਆਪਾਂ ਝੋਨਾ ਲਾਉਣਾ ਅਤੇ ਇੱਕ ਮਹੀਨੇ ਦੀ ਪਨੀਰੀ ਆਪਾਂ ਨੂੰ ਤਿਆਰ ਹੋ ਜੂਗੀ ਤਾਂ ਆਪਾਂ ਪੰਦਰਾਂ ਮਈ ਨੂੰ ਪਨੀਰੀ ਬੀਜ ਦਈਏ। ਜੇ ਆਪਾਂ ਦਸ ਜੂਨ ਨੂੰ ਲਾਉਣਾ ਤਾਂ ਦਸ ਮਈ ਨੂੰ ਬੀਜ ਦਈਏ। ਆਇਆ ਨਾ, ਆਪਾਂ ਨੂੰ ਇਸ ਹਿਸਾਬ ਨਾਲ ਚੱਲਣਾ ਪਊਗਾ। ਜੇ ਆਪਾਂ ਗੌਰਮੈਂਟ ਨੂੰ ਉਡੀਕੀ ਗਏ, ਉਹ ਹੋ ਸਕਦਾ ਹਜੇ ਹਫ਼ਤਾ ਦਸ ਦਿਨ ਇਲੈਕਸ਼ਨ ਚੱਲੀ ਜਾਂਦਾ, ਉਹਦਾ ਟਾਈਮ ਨਾ ਲੱਗੇ ਅਤੇ ਆਪਾਂ ਉਸ ਕੰਮ 'ਚ ਫਿਰ ਜ਼ਿਆਦਾ ਲੇਟ ਜਾ ਵੜੀਏ। ਜ਼ਿਆਦਾ ਲੇਟ ਫਿਰ ਲੰਮੇ ਟਾਈਮ ਵਾਲੀਆਂ ਵਰਾਇਟੀਆਂ ਫਿਰ ਉਹ ਉਸ ਟਾਈਮ 'ਤੇ ਪੱਕਦੀਆਂ ਨਹੀਂ ਅਤੇ ਫਿਰ ਉਹਦੇ 'ਚ ਮੋਇਸਚਰ ਦੀ ਸਮੱਸਿਆ ਆ ਜਾਂਦੀ ਹੈ। ਫਿਰ ਫਿਰ ਉਹੀ ਕੰਮ ਚੱਲ ਪੈਂਦਾ ਵੀ ਜਾਂ ਤਾਂ ਰੇਟ ਘਟਾ ਕੇ ਅਤੇ ਜਾਂ ਵੱਟਾਂ ਲਾ ਕੇ, ਅਤੇ ਆਪਾਂ ਉਸ ਚੀਜ਼ ਤੋਂ ਬਚੀਏ ਅਤੇ ਆਪਣੇ ਟਾਈਮ ਸਿਰ ਪਨੀਰੀ ਬੀਜੀਏ। ਬਾਕੀ ਪਤਾ ਹੋਊਗਾ ਹੀ ਆਪਾਂ ਪਿਛਲੇ ਸਾਲ ਕਿਹੜੇ ਟਾਈਮ ਪਨੀਰੀ ਬੀਜੀ ਸੀ ਅਤੇ ਉਸ ਹਿਸਾਬ ਨਾਲ ਆਪਾਂ ਬੀਜ ਲਈਏ। ਤਰੀਕ ਦਾ ਤਾਂ ਬਾਈ ਜੀ ਐਂ ਲਾਈਟ ਚੱਲੀ ਜਾਂਦੀ ਹੈ, ਹੋ ਸਕਦਾ ਲਾਈਟ ਐਂ ਹੀ ਚੱਲੀ ਜਾਏ, ਅੱਠ ਘੰਟੇ ਆਇਆ ਕਰੇ ਹਰ ਰੋਜ਼। ਅਤੇ ਬਾਕੀ ਇੱਕ ਤਰੀਕ ਤਾਂ ਅਨਾਊਂਸ ਕਰੂਗੀ ਗੌਰਮੈਂਟ, ਕਿਉਂਕਿ ਇਹ ਝੋਨੇ ਦਾ ਸੀਜ਼ਨ ਹੈ, ਬਿਜਲੀ ਦਾ ਪ੍ਰਬੰਧ ਵੀ ਕਰਨਾ ਹੁੰਦਾ, ਕੋਈ ਐਂ ਤਾਂ ਹੈ ਨਹੀਂ ਗਾ। ਚਲੋ ਹੁਣ ਤਾਂ ਚੱਲੀ ਜਾਂਦਾ, ਹੁਣ ਤਾਂ ਐਂ ਆ ਜੇ ਕਿਤੇ ਨਾ ਵੀ ਆਊ ਅੱਠ ਘੰਟੇ ਤਾਂ ਵੀ ਸਰ ਜੂਗਾ, ਅਤੇ ਫਿਰ ਤਾਂ ਲਗਾਤਾਰ ਦੇਣੀ ਪੈਣੀ ਹੈ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।